ਧੱਕਾ ਟੋਲ ਬੰਦ ਕਰੋ, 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 ਧੱਕਾ ਟੋਲ।
ਕੀ ਨਾਮ ਆਪਣਾ ਔਰ ਅੱਜ ਇੱਕ ਤੁਸੀਂ ਪਟੀਸ਼ਨ ਦਾਇਰ ਕਰਨ ਜਾ ਰਹੇ ਹੋ, ਕਿਸ ਮਸਲੇ ਦੇ ਵਿੱਚ ਹੈ?
ਮੈਂ ਅਹ, ਮੈਂ ਰਣਜੀਤ ਸਿੰਘ ਥਾਂਦੇਵਾਲਾ ਐਡਵੋਕੇਟ। ਇਹ ਜਿਹੜੀ ਪਟੀਸ਼ਨ ਹੈ ਉਹ ਅਹ, ਸਾਰੇ ਸਾਂਝੀ ਜਿਨ੍ਹਾਂ ਵੱਲੋਂ ਵੀ ਤਿਆਰੀ ਕੀਤੀ ਜਾਊਗੀ, ਮੈਂ ਨਹੀਂ ਕਰ ਰਿਹਾ, ਲੇਕਿਨ ਅਸੀਂ ਸਾਰੇ ਨਾਲ ਹੈ, ਸਪੋਰਟ ਕਰਾਂਗੇ ਪੂਰੀ ਕਿ ਜਿਹੜੀਆਂ ਇਹ ਟੋਲ ਪਲਾਜ਼ਾ ਅਚਾਨਕ ਜਿਵੇਂ ਚਲਾਇਆ ਹੈਗਾ ਦੁਬਾਰਾ ਫੇਰ ਵੀ, ਕੀ ਇਹ ਸਪੈਸੀਫਿਕੇਸ਼ਨਾਂ ਮੁਤਾਬਕ ਕੰਮ ਕਰ ਰਿਹਾ ਸੀਗਾ? ਕੀ ਇਹ ਜਿਹੜੀ ਸੜਕ ਬਣੀ ਸੀਗੀ ਇਹ ਸਪੈਸੀਫਿਕੇਸ਼ਨਾਂ ਮੁਤਾਬਕ ਬਣੀ ਸੀ? ਕੀ ਇਹ ਟੋਲ ਪਲਾਜ਼ਾ ਜੋ ਉਸ ਵੇਲੇ ਦੀਆਂ ਹਦਾਇਤਾਂ ਸੀ ਉਹਦੀਆਂ ਸ਼ਰਤਾਂ ਪੂਰੀਆਂ ਕਰਦਾ ਸੀ? ਕੀ ਇਹਨੇ ਸਾਰਾ ਕੰਮ ਕੰਪਲੀਟ ਕਰਤਾ ਸੀ? ਇਹ ਸਾਰੇ ਜਿਹੜੇ ਸਵਾਲ ਹੈ ਹਜੇ ਪਿਛਲੇ ਦਸ ਬਾਰਾਂ ਸਾਲਾਂ ਤੋਂ ਪੈਂਡਿੰਗ ਹੀ ਖੜੇ ਆ। ਤਾਂ ਇਸ ਕਰਕੇ ਜਿਹੜੀ ਹੈਗੀ ਇਹਦੀ ਅਹਿਮੀਅਤ ਹੋਰ ਵੀ ਬਣ ਜਾਂਦੀ ਹੈ ਕਿ ਜਿਵੇਂ ਜਦੋਂ ਤੁਹਾਡੀ ਸੜਕ ਦੀ ਹਾਲਤ ਉਹੋ ਜਿਹੀ ਹੈ ਨਹੀਂ ਕਿ ਜਿਹਦੇ ਤੇ ਟੋਲ ਲਾਇਆ ਜਾਵੇ, ਕਿਉਂਕਿ ਇਹ ਆਲਰੇਡੀ ਜਿਹੜੀ ਇਹ ਪੁਰਾਣੀ ਸੜਕ ਸੀਗੀ ਜਿਹੜੀ ਬਣੀ ਹੋਈ ਸੀਗੀ ਔਰ ਇਹਦੇ 'ਚ ਸਿਰਫ ਐਕਸਟੈਂਸ਼ਨ ਕੀਤੀ ਗਈ ਸੀ ਸਾਈਡਾਂ ਤੋਂ। ਔਰ ਜਿੰਨਾ ਇਸ ਅ, ਜਿਵੇਂ ਬਜਾਜ ਸਾਹਿਬ ਨੇ ਦੱਸਿਆ ਹੈਗਾ ਕਿ ਇਹ ਕਾਫੀ ਵੱਡੀ ਅਮਾਉਂਟ ਹੈ ਜਿਹੜੀ ਇਹ ਪ- ਤੋਂ ਪਹਿਲਾਂ ਹੀ ਵੀ ਇਹ ਕਲੈਕਸ਼ਨ ਕਰਕੇ ਲੈ ਗਏ ਆ ਔਰ ਉਸ ਕਲੈਕਸ਼ਨ ਦੇ ਵਿੱਚੋਂ ਕੁਝ ਵੀ ਪੈਸਾ ਇਹਦੀ ਮੇਨਟੇਨੈਂਸ ਦੇ ਉੱਤੇ ਨਹੀਂ ਲਾਇਆ ਕਦੇ ਵੀ, ਔਰ ਉਹ ਸੜਕ ਦੀ ਹਾਲਤ ਉਹੀ ਹੈ। ਤਾਂ ਫਿਰ ਉਹਨਾਂ ਹਾਲਤਾਂ ਦੇ ਵਿੱਚ ਹੁਣ ਪੁਲ ਜਿਹੜਾ ਹੈਗਾ ਉਹ ਜਾਨਲੇਵਾ, ਕਈ ਹਾਦਸੇ ਹੋ ਗਏ।
ਟੋਲ ਪਲਾਜ਼ਾ ਦੀ ਮਨਜ਼ੂਰੀ ਕਿਸ ਤਰ੍ਹਾਂ ਮਿਲਦੀ ਹੈ? ਕੇਂਦਰ ਸਰਕਾਰ ਨਾਲ ਹੈ ਕਿ ਰਾਜ ਸਰਕਾਰ ਨਾਲ ਹੈ?
ਕਿਉਂਕਿ ਇਹ ਜਿਹੜੀ ਸੜਕ ਹੈਗੀ ਹੈ ਇਹ ਕਿ- ਇਹ ਇਸ ਕੇਂਦਰ ਸਰਕਾਰ ਦੇ ਅੰਡਰ ਨਹੀਂ ਆਉਂਦੀ ਜੀ, ਇਹ ਨੈਸ਼- ਨੈਸ਼ਨਲ ਹਾਈਵੇ ਨਹੀਂ ਹੈਗਾ, ਇਹ ਪੰਜਾਬ ਅ, ਜਿਹੜੀਆਂ ਅ, ਨਾਲ ਸੰਬੰਧਿਤ ਸੜਕਾਂ ਹੈਗੀਆਂ। ਇਹ ਜਿਹੜੀਆਂ ਪੰਜਾਬ ਸਰਕਾਰ ਦਾ ਸੜਕਾਂ ਦੇ ਜਿਹੜੇ ਹੈਗੇ ਆ ਬੀ ਐਂਡ ਆਰ ਡਿਪਾਰਟਮੈਂਟ ਆ ਜਾਂ ਜਿਹੜੇ ਵੀ ਸੜਕਾਂ ਬਣਾਉਂਦੇ ਆ, ਉਹਨਾਂ ਵੱਲੋਂ ਕੁਝ ਸਪੈਸ਼ਲ ਸਪੈਸੀਫਿਕੇਸ਼ਨ ਹੈ। ਉਹਨਾਂ ਸਪੈਸੀਫਿਕੇਸ਼ਨਾਂ ਨੂੰ ਪੂਰਾ ਕਰਨ ਉਪਰੰਤ ਹੀ ਜਿਹੜੇ ਹੈਗੀ ਆ ਇਹ ਟੈਂਡਰ ਇਹਨਾਂ ਨੂੰ ਜਾਰੀ ਕੀਤੇ ਜਾਂਦੇ ਆ, ਉਹਦੇ ਮੁਤਾਬਕ ਸੜਕਾਂ ਬਣਦੀਆਂ, ਉਹਦੇ ਮੁਤਾਬਕ ਜਿਹੜੇ ਟੋਲ ਪਲਾਜ਼ੇ ਲ- ਟੋਲ ਜਿਹੜਾ ਹੈਗਾ ਲੱਗਦਾ।
ਤੇ ਇਸ ਟੋਲ ਪਲਾਜ਼ੇ ਦੇ ਉੱਤੇ ਜਿਹੜੀ ਡਿਜੀਟਲ ਪੇਮੈਂਟ ਵੀ ਐਕਸੈਪਟ ਨਹੀਂ ਹੁੰਦੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੇਕਿਨ ਭਾਰਤ ਸਰਕਾਰ ਕਹਿੰਦੀ ਵੀ ਪੇਮੈਂਟਾਂ ਡਿਜੀਟਲ ਕਰੋ, ਲੇਕਿਨ ਇਹ ਜਿਹੜਾ ਅਦਾਰਾ ਉਹ ਕਹਿੰਦਾ ਵੀ ਅਸੀਂ ਕੈਸ਼ ਕੈਸ਼ਲੈਸ ਆਪਣੀ ਚੱਲਦੀ।
ਜਿ- ਜਿੱਥੋਂ ਤੱਕ ਵੇਖੋ ਡਿਜੀਟਲ ਦੀ ਗੱਲ ਹੈਗੀ ਹੈ, ਡਿਜੀਟਲ ਬਹੁਤ ਜ਼ਰੂਰੀ ਹੈਗਾ। ਉਹਦੇ ਨਾਲ ਅ, ਜਿਹੜੀ ਗੱਲ ਸਪਸ਼ਟ ਹੁੰਦੀ ਹੈ ਕਿ ਕੀ ਇਹ ਜਿਹੜੀ ਵੀ ਅਦਾਰਾ ਜਿਹੜੇ ਰਿਕਵਰੀ ਕਰ ਰਿਹਾ ਹੈਗਾ, ਕਲੈਕਸ਼ਨ ਕਰ ਰਿਹਾ, ਵੀ ਕੀ ਉਹ ਐਜ ਪਰ ਰੂਲ ਹੈ ਕਿ ਬਿ- ਬਿਨਾਂ ਰੂਲ ਤੋਂ ਹੈ। ਜੇ ਉਹ ਡਿਜੀਟਲ ਐਕਸੈਪਟ ਨਹੀਂ ਕਰਦੇ ਤਾਂ ਇਹਦਾ ਮਤਲਬ ਵੀ ਉਹਨਾਂ ਦੇ ਵਿੱਚ ਕੋਈ ਨਾ ਕੋਈ ਕਾਰਨ ਹੈਗਾ। ਇਹ ਵੱਖਰੀ ਗੱਲ ਹੈਗੀ ਆ ਕਿ ਜਿਹੜੀਆਂ ਅ, ਜਿਹੜੇ ਫਾਸਟ ਟੈਗ ਹੈਗੇ ਆ ਇਹ ਨੈਸ਼ਨਲ ਹਾਈਵੇ ਤੇ ਚੱਲਦੇ ਹੈਗੇ ਆ, ਸਟੇਟ ਹਾਈਵੇ ਤੇ ਨਹੀਂ ਚੱਲਦੇ। ਉਹ ਬੜੀਆਂ ਜਿਹੜੀਆਂ ਸਟੇਟ ਹਾਈਵੇ ਤੇ ਜਦੋਂ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਵੱਖਰਾ ਪੇਮੈਂਟ ਕਰਨੀ ਪੈਂਦੀ ਹੈ, ਲੇਕਿਨ ਜੇ ਤੁਸੀਂ ਉੱਥੇ ਡਿਜੀਟਲ ਪੇਮੈਂਟ ਕਰਦੇ ਹੋ ਆਪਦੇ ਗੂਗਲ ਪੇ ਜਾਂ ਹੋਰਾਂ ਤੋਂ, ਤਾਂ ਉਹ ਐਕਸੈਪਟ ਹੋਣੀਆਂ ਚਾਹੀਦੀਆਂ। ਔਰ ਜਿਵੇਂ ਬਜਾਜ ਸਾਹਿਬ ਨੇ ਦੱਸਿਆ ਵੀ ਇੱਥੇ ਐਕਸੈਪਟ ਨਹੀਂ ਕਰਦੇ, ਜੇ ਐਕਸੈਪਟ ਨਹੀਂ ਕਰਦੇ ਤਾਂ ਇਹਦਾ ਮਤਲਬ ਇਹ ਗਲਤ ਹੈਗਾ ਔਰ ਇਹਨਾਂ ਨੂੰ ਸਿਰਫ ਕੈਸ਼ ਲੈਣਾ ਦੀ ਬਜਾਏ ਇਹਨਾਂ ਨੂੰ ਡਿਜੀਟਲ ਹੋਣਾ ਚਾਹੀਦਾ ਹੈ। ਔਰ ਡਿਜੀਟਲ ਵਾਸਤੇ ਜ਼ਰੂਰੀ ਹੈਗਾ ਕਿ ਇਹ ਇਹਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ। ਔਰ ਜਿਹੜੇ ਇੱਥੋਂ ਦੇ ਪ੍ਰਸ਼ਾਸਨ ਹੈ ਉਹਨਾਂ ਨੂੰ ਇਹ ਵੇਖਣਾ ਚਾਹੀਦਾ ਹੈਗਾ ਕਿ ਕੀ ਇਹ ਜਦੋਂ ਇਹ ਕੰਪਨੀ ਨੇ ਬਣਾਉਣਾ ਸ਼ੁਰੂ ਕੀਤਾ ਸੀਗਾ, ਕਿ ਉਹਦੇ ਉਹ ਜਿਹੜੀਆਂ ਵੀ ਉਸ ਵੇਲੇ ਦੀਆਂ ਸ਼ਰਤਾਂ ਸੀਗੀਆਂ, ਇਹ ਪੂਰਾ ਕਰਦੀ ਸੀ ਕਿ ਨਹੀਂ ਕਰਦੀ ਸੀ। ਜੇ ਉਹ ਸ਼ਰਤਾਂ ਪੂਰੀਆਂ ਕਰਦੀ ਸੀਗੀ ਤੇ ਇਹਨੇ ਜਿਹੜਾ ਉਹਦੇ ਨਾਲ ਵਾਅਦਾ ਕੀਤਾ ਸੀ ਪੰਜਾਬ ਸਰਕਾਰ ਦੇ ਨਾਲ, ਉਹ ਸਾਰਾ ਪੂਰਾ ਕਰਦਾ ਹੈ, ਤਾਂ ਫਿਰ ਉਹ ਟੋਲ ਪਲਾਜ਼ਾ ਲਾ ਚਲਾਵੇ। ਲੇਕਿਨ ਜੇ ਉਹ ਸ਼ਰਤਾਂ ਪੂਰੀਆਂ ਨਹੀਂ ਕਰਦੀ, ਤਾਂ ਇਹਦੇ ਤੇ ਫਿਰ ਸ਼ਰਤਾਂ ਪੂਰੀਆਂ ਨਾ ਕਰਨ ਦਾ ਜੇ ਕੋਈ ਸ- ਉਹਨਾਂ ਨੂੰ ਕੋਈ ਜੁਰਮਾਨਾ ਲਾਉਣਾ ਪੈਂਦਾ ਹੈਗਾ, ਉਹ ਜੁਰਮਾਨਾ ਲਾਇਆ ਜਾਵੇ। ਹੁਣ ਇਹ ਨਹੀਂ ਹੈਗਾ ਕਿ ਉਹ ਕਲੈਕਸ਼ਨ ਕੀਤੀ ਤੇ ਆਪਦੇ ਘਰੇ ਚਲੇ ਗਏ, ਲੇਕਿਨ ਇਹ ਜ਼ਰੂਰ ਹੈਗਾ ਕਿ ਜੇ ਉਹ ਐਜ਼ ਪਰ ਲਾ ਹੈਗਾ, ਸਹੀ ਹੈਗਾ, ਔਰ ਇਹ ਡਿਪਟੀ ਕਮਿਸ਼ਨਰ ਸਾਹਿਬ ਇਸ ਗੱਲ ਤੇ ਡਿਕਲੇਅਰ ਕਰਨ ਕਿ ਇਹ ਬਿਲਕੁਲ ਸਹੀ ਹੈ ਔਰ ਇਹਨੇ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਸ਼ਹਿਰੀ ਨੂੰ ਇਸ ਗੱਲ ਦੇ ਉੱਤੇ ਇਤਰਾਜ਼ ਹੋਊਗਾ। ਉਹ ਫਿਰ ਪੰਜਾਬ ਸਰਕਾਰ ਨੂੰ ਕ- ਕਿਹਾ ਜਾ ਸਕਦਾ ਹੈਗਾ ਕਿ ਇਹਨੂੰ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖ ਕੇ ਬੰਦ ਕੀਤਾ ਜਾਵੇ, ਜਿਵੇਂ ਦੂਜੇ ਕੀਤੇ ਆ। ਲੇਕਿਨ ਇਹਦੀ ਜਿਹੜੀ ਹੈਗੀ ਹੈ ਜਸਟੀਫਿਕੇਸ਼ਨ ਵਾਸਤੇ ਜ਼ਰੂਰੀ ਹੈਗਾ ਕਿ ਇਹ ਐਜ਼ ਪਰ ਲਾ ਹੋਵੇ, ਔਰ ਜੇ ਐਜ਼ ਪਰ ਲਾ ਹੈਗਾ, ਫਿਰ ਅ, ਮੈਂ ਸਮਝਦਾ ਹੈਗਾ ਕਿ ਇਹ ਇਹ ਇੱਕ ਵੱਖਰਾ ਇਸ਼ੂ ਬਣ ਜੂ। ਧੰਨਵਾਦ।
ਯਾਰ ਸਾਹਿਬ, ਅੱਜ ਡੀਸੀ ਦਫ਼ਤਰ ਦੇ ਵਿੱਚ ਇਕੱਠ ਹੋਇਆ ਹੈ ਤੁਹਾਡੇ ਵੱਲੋਂ, ਤੇ ਕੀ ਕਾਰਨ ਹੈ?
ਦੇਖੋ, ਇੱਕ ਧੱਕਾ ਟੈਕਸ ਚੱਲ ਰਿਹਾ ਹੈ ਪਿਛਲੇ ਨੌ ਦਸ ਸਾਲਾਂ ਤੋਂ। ਧੱਕਾ ਟੈਕਸ ਤਾਂ ਕਹਿੰਦਾ ਮੈਂ ਕਿਉਂਕਿ ਇੱਕ ਟੋਲ ਪਲਾਜ਼ਾ ਜਿਹੜਾ ਮੁਕਤਸਰ ਵਾਸੀਆਂ ਨੂੰ ਲੁੱਟ ਰਿਹਾ ਹੈ, ਜਿਨ੍ਹਾਂ ਨੇ ਸੌ ਸਵਾ ਸੌ ਕਰੋੜ ਰੁਪਈਆ ਨੌ ਦਸ ਸਾਲਾਂ 'ਚ ਇਕੱਠਾ ਕਰ ਲਿਆ, ਰੋਜ਼ ਦਾ ਤਿੰਨ ਲੱਖ ਰੁਪਈਆ ਉਹਨਾਂ ਦੀ ਜਿਹੜੀ ਵਟਕ ਹੈ, ਤੇ ਉਹਨਾਂ ਨੇ ਕਿਸੇ ਤਰ੍ਹਾਂ ਦਾ ਸੜਕ ਤੇ ਤੇ ਜਾਂ ਬਣਨ ਵਾਲਾ ਜਿਹੜਾ ਪੁਲ ਆ, ਉੱਤੇ ਕੋਈ ਸੁਧਾਰ ਨਹੀਂ ਕੀਤਾ। ਅਸੀਂ ਇਹ ਧੱਕਾ ਜਿਹੜਾ ਅਸੀਂ ਹੋਰ ਬਰਦਾਸ਼ਤ ਨਹੀਂ ਕਰ ਸਕਦੇ ਮੁਕਤਸਰ ਵਾਸੀ। ਅਸੀਂ ਉਸ ਟੋਲ ਨੂੰ ਬੰਦ ਕਰਾਉਣ ਵਾਸਤੇ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇ ਦੇਣ ਆਏ ਆ ਕਿ ਜਿਹੜੀਆਂ ਸਰਕਾਰੀ ਜਿਹੜਾ ਮਾਪਦੰਡਾਂ ਨੂੰ ਉਹ ਟੋਲ ਆ ਜਿਹੜਾ ਨਿਰਧਾਰਤ ਕੀਤੇ ਮਾਪਦੰਡਾਂ ਨੂੰ ਉਹ ਨਹੀਂ ਪ੍ਰਾਪਤ। ਤੇ ਸੋ ਅਸੀਂ ਇਹ ਅ, ਸਰਕਾਰ ਕੋਲੋਂ ਮੰਗ ਕਰਨ ਆਇਆ ਡੀਸੀ ਸਾਹਿਬ ਦੇ ਮਾਧਿਅਮ ਨਾਲ ਵੀ ਇਹ ਟੋਲ ਨੂੰ ਤੁਰੰਤ ਬੰਦ ਕੀਤਾ ਜਾਵੇ। ਇਹ ਟੋਲ ਹੈ ਜਿਹੜਾ ਇਹਦੇ ਨੂੰ ਕਿਹੜੇ ਕਿਹੜੇ ਪ੍ਰਸ਼ਾਸਨ ਨੂੰ ਵਿਤਰਿਤ ਹੁੰਦੇ ਆ। ਜਦੋਂ ਤੱਕ ਸਰਕਾਰ ਹੈ ਜਿਹੜੀ, ਇਹ ਸਰਕਾਰ ਨੇ ਸਰਕਾਰੀ ਤੌਰ ਤੇ ਜਿੰਨੇ ਸਾਰੇ ਛੋਟੇ ਟੋਲ ਪਲਾਜ਼ਾ ਸੀ ਉਹ ਸਾਰੇ ਬੰਦ ਕਰਾਤੇ, ਫਿਰ ਇਹ ਟੋਲ ਪਲਾਜ਼ਾ ਕਿਉਂ ਚੱਲ ਰਿਹਾ? ਫਿਰ ਇਹ ਟੋਲ ਪਲਾਜ਼ੇ ਤੇ ਕਿਸੇ ਤਰ੍ਹਾਂ ਦਾ ਫਾਸਟੈਗ ਜਾਂ ਜਿਹੜੀ ਡਿਜੀਟਲ ਪੇਮੈਂਟ ਆ ਉਹ ਨਹੀਂ ਹੁੰਦੀ, ਨਗਦ ਕੈਸ਼ ਪੇਮੈਂਟ ਲੈਂਦੇ ਆ। ਇਹ ਵੀ ਇਹ ਵੀ ਇੱਕ ਬੜਾ ਚਿੰਤਾ ਦਾ ਵਿਸ਼ਾ ਹੈ, ਇਹ ਵੀ ਇੱਕ ਧੁੰਦਲਾ ਹੋਣ ਦਾ ਕਾਰਨ ਪ੍ਰਤੀਤ ਹੁੰਦਾ। ਸੋ ਮੈਂ ਇਹ ਬੇਨਤੀ ਕਰਦਾ ਸਰਕਾਰ ਨੂੰ, ਤੁਹਾਡੇ ਮਾਧਿਅਮ ਨਾਲ ਅਸੀਂ ਸਾਰੇ ਮੈਮੋਰੈਂਡਮ ਦੇਣ ਆਏ ਆ ਕਿ ਇਹ ਟੋਲ ਆ ਜਿਹੜਾ ਇਹ ਜਲਦ ਬੰਦ ਕੀਤਾ ਜਾਵੇ।
ਚੌੜਾਈ ਘੱਟ ਹੈ, ਇਸ ਤੋਂ ਬਾਅਦ ਵੀ ਉਹ ਚੱਲ ਰਿਹਾ, ਕਦੇ ਬੰਦ ਹੋ ਜਾਂਦਾ, ਕਦੇ ਚੱਲ ਰਿਹਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਦੇਖੋ ਜੀ, ਇਹ ਹਾਦਸਾ ਇਹ ਮੈਂ ਤੁਹਾਨੂੰ ਦੱਸਦਾ, ਇਹ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਵੀ ਬੀਤਿਆ ਸੀਗਾ। ਉਦੋਂ ਪੰਜਾਹ ਲੋਕਾਂ ਦੀ, ਉਣੰਜਾ ਲੋਕਾਂ ਦੀ ਮੌਤ ਹੋਈ ਸੀ ਇੱਥੇ। ਫਿਰ ਹੁਣ ਨੌ ਜਿਹੜੇ ਹੋਰ ਲੋਕ ਜਾਨ ਗਵਾ ਚੁੱਕੇ ਆ। ਪੁਲ ਆ ਜਿਹੜਾ ਉਹ ਟਾਈਟ ਹੈ, ਪੁਰਾਣਾ ਪੁਲ ਹੈ। ਇਹ ਐਕਚੁਅਲ ਦੇ ਵਿੱਚ ਇਹ ਸੜਕ ਦਾ ਜਿਹੜਾ ਟੈਂਡਰ ਹੈ ਉਹ ਤੀਹ ਕਰੋੜ ਕੁਛ ਲੱਖ ਦਾ ਹੋਇਆ ਸੀ ਸਮੇਤ ਪੁਲ, ਤੇ ਇਹਨਾਂ ਨੇ ਕੀ ਕੀਤਾ, ਸਵਾ ਸੌ ਕਰੋੜ ਰੁਪਇਆ ਇਕੱਠਾ ਕਰ ਲਿਆ ਤੇ ਜਿਹੜਾ ਉਹ ਤੀਹ ਕਰੋੜ ਦੇ ਮਾਪਦੰਡ ਸੀ ਉਹਨਾਂ ਨੂੰ ਵੀ ਪੂਰਨ ਨਹੀਂ ਕੀਤਾ। ਸੋ ਮੈਂ ਇਹੀ ਬੇਨਤੀ ਕਰਦਾ ਵੀ ਇਹਦੇ ਮਗਰ ਜਿਹੜੇ ਮਗਰਮੱਛ ਲੁੱਕ ਉਹਨਾਂ ਨੂੰ ਉਜਾਗਰ ਕਰਨਾ ਚਾਹੀਦਾ ਵੀ ਇਹਨਾਂ ਨੇ ਕਿਹਨੂੰ ਕਿਹਨੂੰ ਮਹੀਨਾ ਦਿੱਤਾ। ਅਸੀਂ ਸਾਡੇ ਰਣਜੀਤ ਸਿੰਘ ਜੀ ਐਡਵੋਕੇਟ ਸਾਹਿਬ ਥਾਂਦੇ ਵਾਲਾ ਸਾਹਿਬ ਇਹ ਪਟੀਸ਼ਨ ਦਾਇਰ ਕਰਨ ਜਾ ਰਹੇ ਆ ਆਪਦੇ ਕੰਨੀਓਂ ਕਿ ਇਹ ਜਿਹੜਾ ਟੋਲ ਹੈ ਇਹਦੇ ਵਿੱਚ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਵੀ ਸਵਾ ਸੌ ਕਰੋੜ ਰੁਪਈਆ ਇਹ ਕਿੱਥੇ ਗਿਆ। ਅਸੀਂ ਇਹ ਟੋਲ ਨੂੰ ਚੱਲਣ ਨਹੀਂ ਦੇਣਾ ਕਿਸੇ ਵੀ ਤਰੀਕੇ ਨਾਲ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਤੁਸੀਂ ਲੋਕ ਚੁਣੇ ਹੋਏ ਨੁਮਾਇੰਦੇ ਹੋ, ਤੁਹਾਨੂੰ ਸਰਕਾਰ ਨੂੰ ਚੁਣਨ ਵਿੱਚ ਲੋਕਾਂ ਨੇ ਭਾਰੀ ਬਹੁਮਤ ਨਾਲ ਤੁਹਾਨੂੰ ਜਿਤਾਇਆ ਤੇ ਤੁਸੀਂ ਇਹ ਜਿਹੜੀਆਂ ਧੱਕੇਸ਼ਾਹੀਆਂ ਇਹਨਾਂ ਨੂੰ ਬੰਦ ਕਰਾਓ।
ਇਹ ਦੋ ਸਾਲ ਹੋ ਗਏ ਦਾ ਬੰਦ ਪਈ ਨੂੰ, ਅਚਾਨਕ ਫਿਰ ਚੱਲ ਪਿਆ, ਇਸ ਦੇ ਪਿੱਛੇ ਕੀ ਰਾਜ਼ ਸਮਝਦੇ ਹੋ ਤੁਸੀਂ?
ਇਸ ਦੇ ਪਿੱਛੇ ਇੱਕੋ ਹੀ ਰਾਜ ਹੈ, ਮਿਲੀ ਭੁਗਤ। ਇਹ ਜਿਹੜੇ ਲੋਕ ਹੈ, ਜਿਹੜੇ ਵਿੱਚ ਬੈਠੇ ਹੈ, ਜਿਹੜੇ ਵਿਚੋਲੇ ਬੈਠੇ ਹੈ, ਉਹ ਕੀ ਕਰਦੇ ਆ? ਇਹ ਰੋਜ਼ ਦੇ ਪੈਸੇ ਬੰਨ ਲੈਂਦੇ ਆ। ਇਹ ਪੈਸੇ ਬੰਨ ਕੇ ਜਿਹੜੇ ਜਿਹੜੇ ਲੀਡਰਾਂ ਕੋਲ, ਜਿਹੜੇ ਅਫਸਰਾਂ ਕੋਲ, ਜਿਹੜੇ ਆਮ ਲੋਕਾਂ ਕੋਲ ਪੈਸੇ ਜਾਂਦੇ ਆ, ਛੋਟ ਮਿਲਦੀ ਹੈ। ਇਹ ਉਹੀ ਕਾਰਨ ਹੈ ਕਿ ਇਹ ਜਦੋਂ ਵਿੱਚ ਵਿਚੋਲੇ ਪੈ ਗਏ, ਉਹਨਾਂ ਨੇ ਮਾਪਦੰਡਾਂ ਨੂੰ ਛਿੱਕੇ ਤੇ ਟੰਗ ਕੇ ਛਿੱਕੇ ਤੇ ਟੰਗ ਕੇ ਤੇ ਇਹਨਾਂ ਨੇ ਕੀ ਕੀਤਾ ਵੀ ਤੁਸੀਂ ਟੋਲ ਚਲਾ ਲਓ, ਅਸੀਂ ਤੁਹਾਡੇ ਨਾਲ ਆ। ਇਹ ਸਿਰਫ ਤੇ ਸਿਰਫ ਕਰਪਸ਼ਨ ਦਾ ਘਰ ਹੈ। ਇਹ ਟੋਲ ਆ ਜਿਹੜਾ, ਇਹ ਮੁਕਤਸਰ ਵਾਸੀਆਂ ਦੇ, ਕੋਟਕਪੂਰਾ ਵਾਸੀਆਂ ਦੇ, ਜਿਹੜੇ ਸਾਡੇ ਬਾਹਠ ਪਿੰਡ ਹੈ, ਉਹਨਾਂ ਦੇ ਸਿਰ ਦੇ ਉੱਤੇ ਥੋਪਿਆ ਗਿਆ ਇੱਕ ਐਸਾ ਲੁੱਟ ਦਾ ਕੇਂਦਰ ਹੈ ਜਿਹਨੂੰ ਅਸੀਂ ਬੰਦ ਕਰਾ ਕੇ ਰਵਾਂਗੇ।
ਅਪੀਲ, ਅਖੀਰ ਤੇ ਅਪੀਲ ਕੀ ਕਰਦੇ ਹੋ ਸਰਕਾਰ?
ਅਪੀਲ ਅਸੀਂ ਇਹ ਕਰਦੇ ਹਾਂ, ਪਹਿਲੇ ਤਾਂ ਮੁਕਤਸਰ ਵਾਸੀਆਂ ਨੂੰ ਕਹਿੰਦੇ ਆ ਵੀ ਕੋਈ ਸਮਾਂ ਆਊਗਾ ਤੁਹਾਡੇ ਗੇਟ ਦੇ ਮੂਹਰੇ ਤਾਲਾ ਲੱਗਿਆ ਹੋਊਗਾ ਵੀ ਨਹੀਂ ਤਾਂ ਤਾਲਾ ਲਾ ਦਿਆਂਗੇ, ਨਹੀਂ ਤਾਂ ਪੰਜ ਸੌ ਰੁਪਿਆ ਮਹੀਨਾ ਦਿਓ, ਹਜ਼ਾਰ ਰੁਪਿਆ ਮਹੀਨਾ ਦਿਓ, ਬਸ ਹੁਣ ਆਹੀ ਕੰਮ ਰਹਿ ਗਿਆ। ਤੇ ਤੁਸੀਂ ਸਾਰੇ ਮੁਕਤਸਰ ਵਾਸੀ ਜਾਗ ਕੇ, ਅਸੀਂ ਇਹ ਨਹੀਂ ਕਹਿੰਦੇ ਕੋਈ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰੋ, ਤੁਸੀਂ ਸੜਕਾਂ ਤੇ ਆ ਜਾਓ। ਅਸੀਂ ਇਹ ਕਹਿੰਦੇ ਆ ਵੀ ਇੱਕ ਮਤ ਇੱਕ ਸੋਚ ਹੋ ਕੇ ਆਪਾਂ ਪ੍ਰਸ਼ਾਸਨ ਨੂੰ ਜਗਾਈਏ, ਭਾਵੇਂ ਸਾਨੂੰ ਪੀਪੇ ਖੜਕਾਣੇ ਪੈਣ, ਭਾਵੇਂ ਸਾਨੂੰ ਮੁਕਤਸਰ ਬੰਦ ਕਰਨਾ ਪਵੇ, ਆਪਾਂ ਜਿਹੜਾ ਇਹ ਧੱਕਾ ਟੈਕਸ ਆ ਇਹਨੂੰ ਬੰਦ ਕਰੀਏ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਕਿ ਸਰਕਾਰ ਜੀ, ਤੁਸੀਂ ਤੁਹਾਨੂੰ ਲੋਕਾਂ ਨੇ ਨੁਮਾਇੰਦਾ ਚੁਣ ਕੇ ਭੇਜਿਆ, ਤੁਸੀਂ ਉਹ ਧੱਕੇਸ਼ਾਹੀ ਨਾ ਕਰੋ ਜਿਹਦੇ ਨਾਲ ਲੋਕੀ ਤਰਾਹ ਤਰਾਹ ਕਰ ਉੱਠਣ ਤੇ ਜਿਹੜੇ ਲੋਕ ਹੈ ਉਹ ਸਾਰੇ ਜਿਹਨੇ ਤੁਹਾਡੇ ਖਿਲਾਫ ਹੋ ਜਾਣ। ਸਾਨੂੰ ਪਤਾ ਹੈ ਜੇ ਤੁਹਾਡੇ ਕੋਲ ਉਤਲੇ ਲੈਵਲ ਤੇ ਪੈਸੇ ਨਹੀਂ ਜਾ ਰਹੇ, ਥੱਲੇ ਪੈਸੇ ਵਿਤਰਿਤ ਹੋ ਰਹੇ ਆ, ਤਾਂ ਉਹਦਾ ਤੁਸੀਂ ਘੋਖ ਕਰੋ ਤੇ ਟੋਲ ਪਲਾਜ਼ਾ ਜਿਹੜਾ ਗੈਰ ਕਾਨੂੰਨੀ ਆ ਉਹਨੂੰ ਬੰਦ ਕਰਾਓ।